ਸੋ ਪੂਰੇ ਦੇਸ਼ ਦੇ ਵਿੱਚ ਅੱਜ ਇਸੇ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਅੱਜ ਹਿੰਦੁਸਤਾਨ ਦੇ ਵਿੱਚ ਦੂਸਰੀ ਦੀਵਾਲੀ ਮਨਾਈ ਜਾ ਰਹੀ ਹੈ। ਪੰਜ ਸੌ ਸਾਲ ਬਾਅਦ ਇਹ ਮੌਕਾ ਜਿਹੜਾ ਵੇਖਣ ਨੂੰ ਮਿਲ ਰਿਹਾ, ਹਰ ਕੋਈ ਆਪਣੇ ਆਪ ਨੂੰ ਸੁਭਾਗਿਆਸ਼ਾਲੀ ਮੰਨ ਰਿਹਾ ਵਾ। ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ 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 ਵਧੀਆ ਮਹਿਸੂਸ ਹੋ ਰਿਹਾ ਜੀ। ਜੋ ਸੋਚਿਆ ਨਹੀਂ ਸੀਗਾ, ਜੋ ਕਦੀ ਦਿਮਾਗ 'ਚ ਸੀਗਾ ਨਹੀਂ, ਉਹ ਅੱਜ ਦਿਨ ਦੇਖਣ ਨੂੰ ਮਿਲ ਰਿਹਾ। ਅਸੀਂ ਇੰਨੇ ਕੁ ਖੁਸ਼ ਹਾਂ ਕਿ ਕਹਿ ਨਹੀਂ ਸਕਦੇ। ਬੋਲੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸੋ ਸ਼੍ਰੀ ਰਾਮ ਦੇ ਨਾਰੇ ਨੇ ਜਿਹੜੇ ਅੱਜ ਵਾਤਾਵਰਨ 'ਚ ਗੂੰਜ ਰਹੇ ਨੇ। ਕਿਤੇ ਯਾਤਰਾ ਨਿਕਲ ਰਹੀ ਹੈ, ਕਿਤੇ ਰਾਮ ਨਾਮ ਦਾ ਜਾਪ ਹੋ ਰਿਹਾ ਵਾ, ਕਿਤੇ ਲੰਗਰ ਚੱਲ ਰਹੇ ਨੇ ਤੇ ਕਿਤੇ ਕੀਰਤਨ ਚੱਲ ਰਿਹਾ। ਤਸਵੀਰਾਂ ਲੁਧਿਆਣਾ ਦੇ ਇੰਡਸਟਰੀਅਲ ਏਰੀਆ ਦੀਆਂ ਨੇ ਔਰ ਇੱਥੇ ਵੀ ਲਗਾਤਾਰ ਜਿਹੜਾ ਲੰਗਰ ਹੈ ਚੱਲ ਰਿਹਾ ਵਾ। ਸੋ ਪੰਜ ਸੌ ਸਾਲ ਬਾਅਦ, ਸੋ ਦੇਖ ਸਕਦੇ ਹੋ ਤੁਸੀਂ ਅੱਜ ਹਿੰਦੁਸਤਾਨ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ। ਪੂਰੀ ਕੜਾਕੇ ਦੀ ਠੰਡ ਹੈ ਨਾਰਥ ਇੰਡੀਆ ਦੇ ਵਿੱਚ, ਪਰ ਮਾਹੌਲ ਪੂਰਾ ਗਰਮਾਇਆ ਹੋਇਆ ਕਿਉਂਕਿ ਅੱਜ ਦੂਸਰੀ ਦੀਵਾਲੀ ਮਨਾਈ ਜਾ ਰਹੀ ਹੈ। ਅਯੋਧਿਆ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਹੋ ਚੁੱਕੀ ਹੈ ਤੇ ਨਾਰੇ ਲੱਗ ਰਹੇ ਨੇ ਜੈ ਸ਼੍ਰੀ ਰਾਮ ਦੇ।
ਬੋਲੋ ਜੈ ਸ਼੍ਰੀ ਰਾਮ।
ਬੰਟੀ ਜੀ, ਕਦੇ ਅ, ਸੋਚਿਆ ਸੀ ਵੀ ਇਹ ਦਿਨ ਦੇਖੋਗੇ?
ਸਰ, ਅਸੀਂ ਤਾਂ ਸੋਚਿਆ ਨਹੀਂ ਸੀਗਾ, ਪਰ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਦਿਨ ਦੇਖਣ ਨੂੰ ਮਿਲਿਆ, ਬਹੁਤ ਵਧੀਆ ਦਿਨ ਹੈ। ਬਹੁਤ ਅਸੀਂ ਆਪਣੇ ਆਪ ਨੂੰ ਸੁਭਾਲ- ਸੁਭਾਗਿਆਸ਼ਾਲੀ ਸਮਝਦੇ ਹਾਂ ਕਿ ਜਿਹੜਾ ਸਾਨੂੰ ਇਹ ਦਿਨ ਦੇਖਣ ਨੂੰ ਮਿਲਿਆ, ਨਹੀਂ ਤਾਂ ਕਦੀ ਸੋਚਿਆ ਨਹੀਂ ਸੀਗਾ, ਪਰ ਜੋ ਮੋਦੀ ਜੀ ਨੇ ਕਰਤਾ। ਬੋਲੋ ਜੈ ਸ਼੍ਰੀ ਰਾਮ।
ਸੋ ਦੇਖ ਸਕਦੇ ਹੋ ਹਰ ਕੋਈ ਖੁਸ਼ ਨਜ਼ਰ ਆ ਰਿਹਾ ਕਿਉਂਕਿ ਰਾਮ ਰਾਜਿਆ ਦੀ ਸਥਾਪਨਾ ਹੋ ਚੁੱਕੀ ਹੈ। ਅਯੋਧਿਆ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਦੀ ਪੰਜ ਸਾਲ ਦੀ ਉਮਰ ਦਾ ਜਿਹੜਾ ਸਰੂਪ ਉਹਨਾਂ ਨੇ ਲਿਆ ਵਾ, ਉਸ ਨੂੰ ਦੇਖ ਕੇ ਹਰ ਕੋਈ ਨਿਹਾਰ ਰਿਹਾ। ਤੁਸੀਂ ਬਹੁਤ ਅੱਛੀ ਗੱਲ ਕੀਤੀ ਸੀ, ਸਾਊਥ ਦੀ ਕੋਈ ਗੱਲ ਕਰ ਰਹੇ ਸੀਗੇ।
ਸਾਊਥ ਦੀ ਗੱਲ ਕਰ ਰਿਹਾ ਸੀ ਕਿ ਰਾਮ ਜੀ ਦਾ ਇੰਨਾ ਪ੍ਰਚਾਰ ਨਹੀਂ ਸੀਗਾ, ਲੇਕਿਨ ਹੁਣ ਪਿਛਲੇ ਕੁਝ ਟਾਈਮ ਤੋਂ ਕਾਫੀ ਉਹ ਕਰ ਰਹੇ ਹੈਗੇ ਆ। ਮੋਦੀ ਸਾਹਿਬ ਇਸ ਗੱਲ ਕਰ ਰਹੇ ਕਿ ਸਨਾਤਨ ਧਰਮ ਜਿਹੜਾ ਪੂਰੇ ਹਿੰਦੁਸਤਾਨ 'ਚ ਨਹੀਂ, ਪੂਰੀ ਦੁਨੀਆ ਦੇ ਵਿੱਚ ਹੈਗਾ ਆ, ਔਰ ਅਸੀਂ ਦੇਖ ਰਹੇ ਮੀਡੀਆ ਵਿੱਚ ਕਿ ਵਰਲਡ ਲੈਵਲ ਦੇ ਉੱਤੇ ਇਸ ਚੀਜ਼ ਨੂੰ ਬਹੁਤ ਹਰਸ਼ੋ ਉਲਾਸ ਨਾਲ ਮਨਾਇਆ ਜਾ ਰਿਹਾ ਹੈਗਾ ਔਰ ਬਹੁਤ ਵਧੀਆ ਗੱਲ।
ਇੱਥੇ ਇੱਕ ਗੱਲ ਦਰਸ਼ਕਾਂ ਦੀ ਜਾਣਕਾਰੀ ਦੱਸਣਾ ਚਾਹਾਂਗਾ ਕਿ ਸਨਾਤਨ ਸਾਇੰਸ ਹੈ ਜਿਹੜੀ, all the things are scientifically approved method। ਚਾਹੇ ਤੁਸੀਂ ਤਾਲੀ ਵਜਾ ਰਹੇ ਹੋ ਮੰਦਰ ਜਾ ਕੇ, ਚਾਹੇ ਘੰਟੀ ਵਜਾ ਰਹੇ ਹੋ, ਚਾਹੇ ਦੀਪ ਜਗਾ ਰਹੇ ਹੋ, ਸਾਰੇ ਸਾਇੰਟੀਫਿਕਲੀ ਅਪਰੂਵਡ ਮੈਥਡ ਨੇ ਫॉर ਬੈਟਰ ਲਿਵਿੰਗ, ਕਿਉਂਕਿ ਇਹ ਸਨਾਤਨ ਸਾਇੰਸ ਹੈ। ਵੇਦਾਂ ਪੁਰਾਣਾਂ ਦੇ ਵਿੱਚ ਜੋ ਸਾਨੂੰ ਲਾਈਫ ਦਾ ਸਟਾਈਲ ਦੱਸਿਆ ਗਿਆ ਵਾ, ਉਸ ਦੇ ਅਨੁਸਾਰ ਸਨਾਤਨ ਸਾਇੰਸ ਅਪਰੂਵ ਹੋ ਚੁੱਕੀ ਹੈ। ਬੇਸ਼ੱਕ ਨਾਸਾ ਨੇ ਉੱਨੀ ਸੌ ਸਤੱਤਰ ਚ ਵੋਇਜ਼ਰ ਵਨ ਛੱਡਿਆ ਔਰ ਅੱਜ ਜਿਹੜਾ ਵੋਇਜ਼ਰ ਵਨ ਹੈ ਪੱਚੀ ਹਜ਼ਾਰ ਕਿਲੋਮੀਟਰ ਦੂਰ ਜਾ ਚੁੱਕਿਆ ਵਾ, ਔਰ ਜਿਹੜੀਆਂ ਫੋਟੋਆਂ ਹੱਬਲ ਦੇ ਥਰੂ ਆ ਰਹੀਆਂ ਨੇ, ਉਹ ਫੋਟੋਆਂ ਦੇ ਪ੍ਰੂਫ ਹੈ ਜਿਹੜਾ ਪਹਿਲਾਂ ਹੀ ਮਿਲ ਚੁੱਕਿਆ, ਲੱਖਾਂ ਸਾਲ ਪਹਿਲਾਂ ਵੇਦਾਂ ਪੁਰਾਣਾਂ ਦੇ ਵਿੱਚ ਹੋ ਚੁੱਕਿਆ ਵਾ। ਤੁਸੀਂ ਇਸ ਘੜੀ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ, ਦਿਲ ਖੁਸ਼ ਹੋਇਆ ਪਿਆ ਵਾ। ਸਾਰੇ ਬਸ ਨੱਚ ਰਹੇ ਆ, ਮਜ਼ਾ ਮਨਾ ਰਹੇ ਆ ਕਿ ਮਹਾਰਾਜ ਕਿਰਪਾ ਦੇ ਨਾਲ ਸਾਰਿਆਂ ਲਈ ਅਸੀਂ ਚਾਹੁੰਦੇ ਆ ਕਿ ਇਹ ਦੀਵਾਲੀ ਦੇ ਵਾਂਗੂ ਹੀ ਮਨਾਇਆ ਜਾਣਾ ਚਾਹੀਦਾ ਵਾ। ਆਲ ਓਵਰ ਇੰਡੀਆ ਦੇ ਵਿੱਚ, ਆਲ ਓਵਰ ਵਰਲਡ ਦੇ ਵਿੱਚ ਇੱਕ ਬਹੁਤ ਵਧੀਆ ਸੰਦੇਸ਼ ਹੈ ਕਿ ਰਾਮ ਰਾਜ ਸਥਾਪਿਤ ਹੋ ਚੁੱਕਾ ਵਾ, ਕਿ ਤੁਸੀਂ ਹੁਣ ਮਹਾਰਾਜ ਰਾਮਚੰਦਰ ਦੇ ਜਿਹੜੇ ਉਹਨਾਂ ਦੇ ਦਿੱਤੇ ਹੋਏ ਹੈਗੇ ਨੇ ਪਦ ਚਿੰਨ੍ਹ, ਉਹਨਾਂ ਦੇ ਚੱਲੋ, ਤਾਂ ਕਿ ਸਾਰੇ ਆਪਣਾ ਆਪਣਾ ਜੀਵਨ ਵਧੀਆ ਬਤੀਤ ਕਰ ਸਕਣ। ਰਲ ਮਿਲ ਕੇ ਰਹੀਏ ਤੇ ਸਾਰੇ ਆਪਣੇ ਆਪਣੇ ਧਰਮ ਨੂੰ ਆਪਣੇ ਆਪਣੇ ਧਰਮ ਨੂੰ ਬਿਲਕੁਲ ਮਜ਼ਬੂਤੀ ਦੇ ਨਾਲ ਮੰਨਦੇ ਹੋਏ ਅੱਗੇ ਚੱਲੀਏ। ਇਹ ਨਹੀਂ ਹੈਗਾ ਕਿ ਕਿਸੇ ਨੂੰ ਡਰਨ ਦੀ ਲੋੜ ਆ, ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਡਰਨ ਦੀ ਲੋੜ ਨਹੀਂ। ਇਹ ਜਿਹੜਾ ਰਾਮ ਰਾਜ ਹੈ, ਇਹ ਸਾਰਿਆਂ ਦੇ ਲਈ ਹੈ, ਇਹ ਕਿਸੇ ਇੱਕ ਹਿੰਦੂ ਜਾਂ ਮੁਸਲਮਾਨ ਦੇ ਲਈ ਨਹੀਂ, ਇਹ ਸਾਰੇ ਕਮਿਊਨਿਟੀ ਦੇ ਲਈ ਹੈ। ਹਿੰਦੂਆਂ ਦੇ ਲਈ ਵੀ ਹੈ, ਸਰਦਾਰਾਂ ਦੇ ਲਈ ਵੀ ਹੈ, ਸਿੱਖਾਂ ਲਈ ਵੀ ਹੈ। ਇਹਦੇ ਤੋਂ ਇਹੀ ਹੁੰਦਾ ਕਿ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਵਾ। ਇਹੀ ਸਾਡੀ ਉਹ ਹੈਗੀ ਹੈ ਬਸ ਜੀ ਸਰ।
ਸੋ ਦੇਖ ਸਕਦੇ ਹੋ ਤੁਸੀਂ, ਰਾਮ ਨਾਮ ਦੇ ਮਾਹੌਲ ਦੇ ਵਿੱਚ ਪੂਰਾ ਹਿੰਦੁਸਤਾਨ ਝੂਮ ਰਿਹਾ। ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਇਹੀ ਮਾਹੌਲ ਹੈ ਜਿਹੜਾ ਵੇਖਣ ਨੂੰ ਮਿਲ ਰਿਹਾ ਔਰ ਅੱਜ ਦੀਵਾਲੀ ਹੈ ਜਿਹੜੀ ਦੂਸਰੀ ਦੀਵਾਲੀ ਮਨਾਈ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਲੁਧਿਆਣਾ ਦੇ ਇੰਡਸਟਰੀਅਲ ਏਰੀਆ ਦੀਆਂ ਨੇ। ਹਾਲਾਂਕਿ ਪਹਿਲਾਂ ਵੀ ਤੁਹਾਨੂੰ ਅਸੀਂ ਕਈ ਜਗ੍ਹਾ ਤੇ ਲੋਕੇਸ਼ਨਸ ਤੇ ਇਸੇ ਤਰ੍ਹਾਂ ਦਾ ਮਾਹੌਲ ਦਿਖਾ ਚੁੱਕੇ ਹਾਂ। ਜੀ, ਦੇਸ਼ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਸ਼ ਵਾਸੀਆਂ ਨੂੰ ਇਹੀ ਸੁਨੇਹਾ ਸਾਡੇ ਵੱਲ ਦੀ ਕਿ ਸਾਰੇ ਰਲ ਮਿਲ ਕੇ ਰਹੋ, ਕਿਸੇ ਤਰ੍ਹਾਂ ਦੇ ਕਿਸੇ ਨੂੰ ਵੀ ਘਬਰਾਉਣ ਦੀ ਜਾਂ ਕਿਸੇ ਤਰ੍ਹਾਂ ਦੀ ਡਰਨ ਦੀ ਲੋੜ ਨਹੀਂ ਹੈਗੀ। ਇਹ ਸਾਰਿਆਂ ਲਈ ਹੈ ਜੋ ਹੋ ਰਿਹਾ, ਮੋਦੀ ਸਾਹਿਬ ਜੋ ਕਰਦੇ ਪਏ ਨੇ, ਇਹ ਸਾਰਿਆਂ ਲਈ ਕਰਦੇ ਪਏ ਨੇ, ਕਿਸੇ ਇੱਕ ਕਮਿਊਨਿਟੀ ਦੇ ਲਈ ਨਹੀਂ ਹੈਗਾ। ਇਹ ਨਾ ਸੋਚੋ ਕਿ ਸਿਰਫ ਹਿੰਦੂਆਂ ਦੇ ਲਈ ਹੈਗਾ। ਇਹ ਸਾਰੇ ਦਾ ਰਾਮ ਭਗਵਾਨ ਸਾਰਿਆਂ ਦੇ ਸਾਂਝੇ ਨੇ, ਹਿੰਦੂਆਂ ਦੇ ਵੀ, ਸਰਦਾਰਾਂ ਦੇ ਵੀ, ਮੁਸਲਮਾਨਾਂ ਦੇ ਵੀ। ਸਭ ਤੋਂ ਪਹਿਲਾਂ ਰਾਮ ਹੀ ਹੈ, ਉਸ ਤੋਂ ਬਾਅਦ ਜੋ ਵੀ ਹੈ। ਇਸ ਲਈ ਕਿਸੇ ਨੂੰ ਕਿਸੇ ਤਰ੍ਹਾਂ ਦਾ ਉਹ ਨਹੀਂ, ਡਰ ਦੀ ਲੋੜ ਨਹੀਂ ਹੈਗੀ, ਕੋਈ ਡਰ ਦਾ ਮਾਹੌਲ ਨਹੀਂ ਹੈਗਾ। ਹਿੰਦੁਸਤਾਨ ਦੇ ਵਿੱਚ ਸਭ ਤੋਂ ਵਧੀਆ ਮਾਹੌਲ ਹੁਣ ਸਗੋਂ ਬਣਨ ਜਾ ਰਿਹਾ ਵਾ। ਦੇਸ਼ ਦੇ ਵਿੱਚ ਰਾਮ ਰਾਜ ਸਥਾਪਿਤ ਹੋ ਰਿਹਾ, ਤਾਂ ਕਿ ਸਾਰੇ ਜਾਣੇ ਭਾਈਚਾਰੇ ਦੇ ਨਾਲ ਰਲ ਮਿਲ ਕੇ ਰਹਿ ਸਕੀਏ। ਬਸ ਇਹੀ ਹੈ ਜੀ। ਸਾਨੂੰ ਸਭ ਨੂੰ ਸ਼ੁਭ ਸਭ ਨੂੰ ਮੇਰੇ ਵੱਲੋਂ, ਬੰਟੀ ਢਾਬੇ ਵੱਲੋਂ, ਸਾਡੇ ਸਾਰੇ ਭਰਾਵਾਂ ਵੱਲੋਂ, ਸਾਰਿਆਂ ਵੱਲੋਂ ਸ਼ੁਭਕਾਮਨਾ, ਬਹੁਤ ਬਹੁਤ ਉਹਨਾਂ ਨੂੰ ਮੁਬਾਰਕਾਂ ਅੱਜ ਦੇ ਦਿਨ ਦੀਆਂ।
ਸੋ ਸਟੋਰੀ ਕਲੋਜ਼ ਕਰਨ ਤੋਂ ਪਹਿਲਾਂ ਬੰਟੀ ਜੀ ਦੀ ਗੱਲ ਦੇ ਉੱਤੇ ਇੱਕ ਗੱਲ ਮੈਂ ਦੱਸਣੀ ਚਾਹਾਂਗਾ ਕਿ ਹਿਸਟਰੀ ਦਾ ਇੱਕ ਚੈਪਟਰ ਤੁਹਾਨੂੰ ਰੂਬਰੂ ਕਰਨਾ ਚਾਹਾਂਗਾ ਕਿ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਦੇ ਵਿੱਚ ਵਿੱਚ ਆਇਆ, ਤਾਂ ਉਸ ਤੋਂ ਬਾਅਦ ਬਾਬਰ ਨੂੰ ਜਾਬਰ ਵੀ ਦੱਸਿਆ ਗਿਆ। ਚੌਦਾਂ ਸੌ ਦੇ ਲਗਭਗ ਈਸਵੀ ਦੇ ਵਿੱਚ ਬਾਬਰ ਨੇ ਜਦੋਂ ਇਹ ਮੰਦਿਰ ਢਾਤਾ ਸੀਗਾ, ਸੋ ਸਿੰਘਾਂ ਨੇ ਲੜਾਈ ਆ ਜਿਹੜੀ ਪਹਿਲਾਂ ਸ਼ੁਰੂ ਕੀਤੀ। ਨਿਹੰਗ ਸਿੰਘਾਂ ਨੇ ਇਸ ਸਥਾਨ ਨੂੰ ਲੈ ਕੇ ਲੜਾਈ ਹੈ ਜਿਹੜੀ ਪਹਿਲਾਂ ਸ਼ੁਰੂ ਕੀਤੀ, ਜਿਸ ਦਾ ਅੱਜ ਅੰਤ ਹੋਇਆ ਕਿਉਂਕਿ ਰਾਮ ਮੰਦਿਰ ਬਣ ਚੁੱਕਿਆ, ਭਾਰਤੀ ਸੰਸਕ੍ਰਿਤੀ ਦੀ ਸਥਾਪਨਾ ਹੋ ਚੁੱਕੀ ਹੈ ਔਰ ਅੱਜ ਹਿੰਦੁਸਤਾਨ ਝੂਮ ਰਿਹਾ, ਪੂਰੀ ਦੁਨੀਆ ਹਿੰਦੁਸਤਾਨ ਵੱਲ ਦੇਖ ਰਹੀ ਹੈ ਔਰ ਹਿੰਦੁਸਤਾਨ ਦੇ ਵਿੱਚ ਅੱਜ ਦੂਸਰੀ ਦੀਵਾਲੀ ਮਨਾਈ ਜਾ ਰਹੀ ਹੈ।